ਇਹ ਦੇਖੋ ਜੀ, ਅਸੀਂ ਹੁਣ ਛੁੱਟੀ ਕਰਕੇ ਆਏ ਆ ਬਾਈ ਕੰਮ ਤੋਂ, ਸਵਾ ਸੱਤ ਹੋ ਚੁੱਕੇ ਆ। ਹੁਣ ਅਸੀਂ ਗਰਮੀਆਂ ਦੇ ਵਿੱਚ ਲੇਟੇ ਛੁੱਟੀ ਕਰਦੇ ਆ। ਦੇਖੋ ਸਾਡੇ ਬਾਈ ਪਿੰਡ ਦੇ ਰੋਡ ਦਾ ਵਿਊ ਦੇਖੋ ਤੁਸੀਂ ਤੇ ਆਲਾ ਦੁਆਲਾ ਦੇਖੋ, ਦੇਖੋ ਕਿੰਨਾ ਘੈਂਟ ਵਾਤਾਵਰਨ ਆ ਬਾਈ। ਤੇ ਇੱਕ ਹੋਰ ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ ਕਿ ਜਿਹੜੇ ਨਰੇਗਾ ਵਾਲੇ ਆ, ਹੁਣ ਉਹਨਾਂ ਦੀ ਵੀ ਡਿਊਟੀ ਸਰਕਾਰ ਨੇ ਲਾ ਦਿੱਤੀ ਆ ਕਿ ਸੜਕਾਂ ਦੇ ਆਲੇ ਦੁਆਲੇ ਰੁੱਖ ਲਾਉਣ ਦੀ। ਬਹੁਤ ਖੁਸ਼ੀ ਹੋਈ ਮੈਨੂੰ ਜਦੋਂ ਮੈਂ ਕੱਲ੍ਹ ਨਰੇਗਾ ਵਾਲਿਆਂ ਨੂੰ ਰੁੱਖ ਲਾਉਂਦੇ ਹੋਏ ਦੇਖਿਆ, ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਭਾਈ ਇਹ ਸਾਨੂੰ ਉੱਪਰ ਤੇ ਆਰਡਰ ਆਏ ਆ। ਤੇ ਆਹ ਦੇਖੋ ਜਿਹੜੇ ਪਹਿਲੇ ਰੁੱਖ ਲਾਏ ਹੋਏ ਆ ਬਾਈ, ਇਹ ਜਿਹੜੇ ਸਾਡੇ ਬਜ਼ੁਰਗਾਂ ਨੇ ਪਹਿਲੇ ਸੜਕਾਂ ਦੇ ਨਾਲ ਨਾਲ ਰੁੱਖ ਲਾਏ ਹੋਏ ਆ ਨਾ, ਜਾਂ ਫਿਰ ਇਹ ਸੜਕ ਦੇ ਪ੍ਰਸ਼ਾਸਨ ਨੇ ਲਾਏ ਹੋਏ ਆ, ਲਾਏ ਤਾਂ ਚਲੋ ਬੰਦਿਆਂ ਨਹੀਂ ਆ, ਉਹ ਬਜ਼ੁਰਗੇ ਤੇ ਸਾਡੇ, ਤੇ ਉਹਦਾ ਸਾਨੂੰ ਅੱਜ ਲਾਭ ਹੋ ਰਿਹਾ। ਤੇ ਜਿਹੜੇ ਰੁੱਖ ਅੱਜ ਲੱਗਣੇ ਆ ਉਹ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਲਾਭ ਹੋਣਾ ਉਹਦਾ। ਤੇ ਇਹ ਨਾ ਬਾਈ ਅਸੀਂ ਇਹ ਦੇਖੋ ਇੱਧਰ ਨੂੰ ਜਾਂਦਾ ਇਹ ਰੋਡ ਬੇਲਾ ਮਾਛੀਵਾੜਾ ਲੁਧਿਆਣੇ ਨੂੰ ਨਿਕਲ ਜਾਂਦਾ, ਇਹ ਰੋਡ ਖੰਨਾ ਭਾਦਸੋਂ ਨੂੰ ਵੀ ਨਿਕਲ ਜਾਂਦਾ, ਚਮਕੌਰ ਸਾਹਿਬ ਨੂੰ ਵੀ ਨਿਕਲ ਜਾਂਦਾ। ਤੇ ਆਹ ਬੈਕ ਸਾਈਡ ਰਹਿ ਗਿਆ ਪਿੱਛੇ ਰੋਪੜ, ਇਹ ਨੈਣਾ ਦੇਵੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੋਪੜ, ਊਨਾ, ਨੰਗਲ, ਯਾਨੀ ਕਿ ਹਿਮਾਚਲ ਨੂੰ ਜਾ ਕੇ ਮਿਲ ਜਾਂਦਾ ਇਹ ਰੋਡ। ਤੇ ਆਹ ਦੇਖੋ ਇੱਧਰ ਪਪੂਲਰ, ਪਪੂਲਰ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ, ਪਰ ਇਹ ਪਪੂਲਰਾਂ ਦਾ ਫਾਇਦਾ ਵੀ ਹੈ, ਚਲੋ ਨੁਕਸਾਨ ਵੀ ਆ, ਕਿਉਂਕਿ ਇਹ ਆਕਸੀਜਨ ਵੀ ਖਿੱਚਦੇ ਆ ਤੇ ਪਾਣੀ ਵੀ ਖਿੱਚਦੇ ਆ ਧਰਤੀ ਚੋਂ, ਤੇ ਛਾਵਾਂ ਦਾ ਬਹੁਤ ਫਾਇਦਾ। ਤੇ ਤੁਸੀਂ ਵਾਤਾਵਰਨ ਦੇਖੋ ਬਾਈ, ਦੁਪਹਿਰ ਨੂੰ ਵੀ ਜਦੋਂ ਜਾਂਦੇ ਆ ਨਾ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ, ਪਰ ਇਹ ਰੁੱਖ, ਇਹ ਰੁੱਖਾਂ ਦਾ ਇੰਨਾ ਫਾਇਦਾ ਹੁੰਦਾ ਕਿ ਜਦੋਂ ਬੇਲੇ ਤੋਂ ਅਸੀਂ ਆਪਣੇ ਪਿੰਡ ਤੋਂ ਰੋਪੜ ਨੂੰ ਜਾਂਦੇ ਆ ਤਾਂ ਬਾਈ ਮਹਿਸੂਸ ਨਹੀਂ ਹੁੰਦੀ ਗਰਮੀ। ਇਹ ਰੁੱਖਾਂ ਦਾ ਇੰਨਾ ਫਾਇਦਾ ਏ। ਇਹ ਜਿਹੜੇ ਰੁੱਖ ਆ ਨਾ ਬਾਈ, ਇਹ ਸਾਨੂੰ ਜਿਉਂਦੇ ਜੀ ਵੀ ਇਹ ਸਾਡਾ ਸਾਥ ਦਿੰਦੇ ਆ, ਸਾਡੀ ਲਾਈਫ ਆ, ਔਰ ਮਰਨ ਤੋਂ ਬਾਅਦ ਵੀ ਇਹੀ ਸਾਡਾ ਸਾਥ ਦਿੰਦੇ ਆ ਬਾਈ। ਬੁਢਾਪੇ 'ਚ ਵੀ ਇਹੀ ਸਾਥ ਦਿੰਦੇ ਆ। ਜ਼ਿੰਦਗੀ 'ਚ ਬੰਦਾ ਡੰਡੇ ਨੂੰ ਫੜ ਕੇ ਹੀ ਤੁਰਦਾ, ਇਹੀ ਸਾਥ ਦਿੰਦਾ। ਬਾਕੀ ਦਾ ਨਾਲ ਦੇ ਜੰਮੇ ਹੋਏ ਵੀ ਨਾ ਬੰਦੇ ਨੂੰ ਧੋਖਾ ਦੇ ਜਾਂਦੇ ਆ। ਇੱਕ ਰੁੱਖ ਆ, ਇਹਨਾਂ ਦਾ ਡੰਡਾ ਏ ਜਿਹੜਾ ਕਦੇ ਬੰਦੇ ਨੂੰ ਧੋਖਾ ਨਹੀਂ ਦਿੰਦਾ। ਤੇ ਜੇ ਲੜਾਈ ਵੀ ਹੋ ਜਵੇ ਨਾ ਤਾਂ ਮੌਕੇ ਦਾ ਹਥਿਆਰ ਵੀ ਡੰਡਾ ਹੀ ਹੁੰਦਾ। ਤੇ ਦੇਖੋ ਬਾਈ, ਹੈ ਨਾ ਘੈਂਟ ਬਾਈ ਗੱਲਬਾਤ। ਦੇਖੋ ਉਹ ਦੇਖੋ ਹੁਣ ਸਾਹਮਣੇ ਸੂਰਜ ਦੇਵਤਾ ਛਿਪ ਰਿਹਾ, ਤੇ ਆ ਦੇਖੋ ਇੱਧਰ ਕੱਦੂ ਹੋਇਆ ਪਿਆ। ਦੇਖੋ ਜੀ, ਦੇਖੀ ਜਾਇਓ ਬਾਈ, ਆ ਕਿੱਕਰ ਲਾਂਘੀ, ਉਹ ਦੇਖੋ ਕਿੱਕਰ ਦੇ ਉੱਪਰ ਕਿੰਨੇ ਪੰਛੀ ਬੈਠੇ ਆ। ਦੇਖੋ ਜੀ, ਦੇਖੋ ਤੇ ਆ ਬਾਈ ਇੱਧਰ ਨੂੰ ਚਲ ਗਿਆ ਭੋਜੇ ਮਾਜਰੇ ਨੂੰ, ਜਿਹੜਾ ਪਿੱਛੇ ਨੂੰ ਪਿਆ। ਆਹ ਦੇਖੋ ਕਿੱਕਰਾਂ, ਖਜੂਰਾਂ, ਬੇਲਾਂ, ਟਾਹਲੀਆਂ, ਹੈ ਕਿ ਨਹੀਂ ਬਾਈ ਗੱਲਬਾਤ? ਤੇ ਦੇਖੋ ਇੱਧਰ ਦੇਖੋ ਸਾਡਾ ਵੀ ਦੇਖ ਲਓ, ਆ ਭਗਤ ਜੀ ਆ, ਇੱਧਰ ਮੈਂ ਆ। ਦੇਖੋ ਜੀ, ਦੇਖੋ ਹੈ ਬਾਈ ਗੱਲਬਾਤ ਘੈਂਟ ਆ। ਦੇਖੋ ਸ਼ੇਖੂਪੁਰ ਨੂੰ ਚਲ ਗਿਆ ਜੀ ਮੋੜ, ਇਹ ਤੋਂ ਅੱਗੇ ਜਾ ਕੇ ਸਤਲੁਜ ਦਰਿਆ। ਦੇਖੋ ਬਾਈ ਵਾਤਾਵਰਨ ਦੇਖੋ ਸਾਡੇ ਏਰੀਏ ਦਾ, ਹੈ ਨਾ ਜੀ ਗੱਲਬਾਤ ਪੂਰੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ ਜੇ ਵਾਤਾਵਰਨ ਨੂੰ ਪਿਆਰ ਕਰਦੇ ਆ। ਤੇ ਜੇ ਤੁਹਾਡੇ ਇਲਾਕੇ ਦੇ ਵਿੱਚ ਰੁੱਖ ਨਹੀਂ ਹੈਗੇ ਤਾਂ ਤੁਸੀਂ ਵੀ ਰੁੱਖ ਲਾ ਕੇ ਆਉਂਦੇ ਦੋ ਚਾਰ ਸਾਲ ਨੂੰ ਆਪ- ਆਪਣੇ ਰੋਡਾਂ ਨੂੰ ਐਦਾਂ ਦਾ ਬਣਾਓ ਆ ਜਿੱਦਾਂ ਦਾ ਸਾਡਾ ਰੋਡ ਬਣਿਆ ਹੋਇਆ ਬੇਲੇ ਤੋਂ ਰੋਪੜ ਤੱਕ ਬਾਈ। ਦੇਖੋ ਹੈ ਨਾ ਗੱਲਬਾਤ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ। ਹੈ ਜੀ,
हाँ, काबू जा रहे हैं।
ਹਾਂ ਜੀ, ਦੇਖੋ ਦੇਖੋ ਘੈਂਟ ਗੱਲਬਾਤ ਬਾਈ।